ਇਸ ਮਾਰਕੀਟ ਦੇ ਲੋਕ ਨੇ ਕਾਫੀ ਪਰੇਸ਼ਾਨ ਨੇ ਕਿਉਂਕਿ ਜਿਹੜੀ ਅਵੈਧ ਪਰਚੀ ਲਈ ਜਾ ਰਹੀ ਹੈ, ਉਹਨੂੰ ਲੈ ਕੇ।
ਇੱਦਾਂ ਹੈਗਾ, ਬਿਲਕੁਲ ਮੈਂ ਵੀ ਇਸ ਚੀਜ਼ ਦੇ ਨਾਲ ਇਹਨਾਂ ਦੇ ਨਾਲ ਖੜਾ। ਮੇਰਾ ਭਰਾ ਵੱਡਾ ਵਿਜੇ ਦਾਨਵ ਜੀ, ਅਸੀਂ ਇਕੱਠੇ ਹੀ ਆ। ਅਸੀਂ ਇਕੱਠਿਆਂ ਨੇ ਬੈਠ ਕੇ ਅੱਜ ਮਸਲਾ ਦੋਨਾਂ ਭਰਾਵਾਂ ਨੇ ਹੱਲ ਕੀਤਾ ਕਿ ਇਹ ਜੋ ਵੀ ਇਹਨਾਂ ਨਾਲ ਓਵਰ ਚਾਰਜਿੰਗ ਵੱਧ ਹੋ ਰਹੀ ਹੈ ਜਾਂ ਘੱਟ ਹੋ ਰਹੀ ਹੈ, ਅਸੀਂ ਉਹਦੇ ਵਾਸਤੇ ਅੱਜ ਮਾਨਯੋਗ ਜੁਆਇੰਟ ਕਮਿਸ਼ਨਰ ਅੰਕੁਰ ਮਹਿੰਦਰੂ ਜੀ ਨੂੰ ਮਿਲੇ ਸੀ, ਕਿਉਂਕਿ ਕਮਿਸ਼ਨਰ ਸਾਹਿਬ ਬੁੱਢੇ ਨਾਲੇ ਦੇ ਮੀਟਿੰਗ ਦੇ ਵਿੱਚ ਦਿੱਲੀ ਗਏ ਹੋਏ ਨੇ, ਕੱਲ੍ਹ ਵੀ ਉੱਥੇ ਹੀ ਨੇ ਉਹ, ਤੇ ਉਹਨਾਂ ਨੂੰ ਉਹ ਸਾਰਾ ਆਪਣਾ ਦੇ ਕੇ ਗਏ ਨੇ ਚਾਰਜ ਵੀ ਕਿਸ ਤਰੀਕੇ ਨਾਲ ਤੁਸੀਂ ਇਹ ਜਿਹੜਾ ਪਾਰਕਿੰਗ ਦਾ ਮਸਲਾ ਤੁਸੀਂ ਹੱਲ ਕਰਨਾ। ਉਹਦੇ ਲਈ ਅਸੀਂ ਬੜੇ ਸੁਖਾਵੇਂ ਮਾਹੌਲ 'ਚ ਉੱਥੇ ਸਾਰੀ ਮੇਰੇ ਨਾਲ ਮਾਰਕੀਟ ਮੇਰੀ ਐਸੋਸੀਏਸ਼ਨ ਸਾਰੀ ਅਸੀਂ ਉੱਥੇ ਸਰਾਭਾ ਨਗਰ ਮਾਰਕੀਟ ਅਸੀਂ ਸਾਰੇ ਗਏ ਸੀਗੇ, ਔਰ ਜਿਹਦੇ ਵਿੱਚ ਬੌਂਗ ਸਾਹਿਬ, ਕਿਪਸੀ ਜੀ, ਸਤਿੰਦਰ ਭਾਜੀ, ਬਾਬਾ ਜੀ, ਸੇਠੀ ਸਾਹਿਬ, ਹੋਰ ਸਾਰੇ ਇਹਨਾਂ ਦੇ ਨਾਲ ਜਿੰਨੇ ਵੀ ਮੇਰੇ ਦੁਕਾਨਦਾਰ ਵੀਰ ਨੇ, ਜਿੱਥੇ ਕਿ ਬੈਠ ਕੇ ਬੜੇ ਸੁਖਾਵੇਂ ਮਾਹੌਲ 'ਚ ਗੱਲ ਹੋਈ ਆ। ਔਰ ਉਹਦੇ ਵਿੱਚ ਇੱਕ ਗੱਲ ਕਲੀਅਰ ਆ ਕਿ ਇਹ ਜਿਹੜੀ ਪਾਰਕਿੰਗ ਆ, ਪਹਿਲੀ ਗੱਲ ਜਿਹੜੀ ਇਹ ਪਾਰਕਿੰਗ ਆ, ਇਹਨੂੰ ਅਸੀਂ ਜਿਹੜੀ ਮਰਜ਼ੀ ਹੱਦ ਤੱਕ ਸਾਨੂੰ ਜਾਣਾ ਪੈ ਜਾਵੇ, ਅਸੀਂ ਸਰਾਭਾ ਨਗਰ ਮਾਰਕੀਟ ਨੂੰ ਪਾਰਕਿੰਗ ਤੋਂ ਬਿਲਕੁਲ ਐਗਜ਼ੈਂਪਸ਼ਨ ਦਵਾਵਾਂਗੇ। ਕਿਉਂਕਿ ਦੇਖੋ, ਘੁਮਾਰ ਮੰਡੀ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਸਰਾਭਾ ਨਗਰ 'ਚ, ਆਪਣੇ ਮਾਡਲ ਟਾਊਨ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਦੁਗਰੀ ਕੋਈ ਪਾਰਕਿੰਗ ਨਹੀਂ ਲੱਗਦੀ, ਚੌੜਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ, ਮੀਨਾ ਬਾਜ਼ਾਰ ਕੋਈ ਮਾਰਕੀਟ ਨਹੀਂ ਲੱਗਦੀ, ਸਰਾਫਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ। ਤੇ ਫਿਰ 20-25 ਦੁਕਾਨਾਂ ਵਾਲਿਆਂ ਨੂੰ ਆਪਾਂ ਕਿਉਂ ਜ਼ਿਆਦਾ ਪ੍ਰੈਸ਼ਰ 'ਚ ਰੱਖਿਆ, ਜਿਹੜੀ ਕਿ ਇੱਕ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਦੇ ਉੱਤੇ ਸਮਰਪਿਤ ਇਹ ਮਾਰਕੀਟ ਬਣੀ ਹੋਈ ਹੈ, ਸਮਾਰਟ ਮਾਰਕੀਟ ਹੈ, ਜਿੱਥੇ ਕਿ ਸਾਡੇ ਸ਼ਹਿਰ ਦੇ ਮੰਨੀਆਂ ਪਰਮੰਨੀਆਂ ਹਸਤੀਆਂ ਇੱਥੇ ਆ ਕੇ, ਈਵਨ ਮੈਂ ਦੇਖਿਆ ਫਿਲਮੀ ਐਕਟਰ ਐਕਟਰਸ ਵੀ ਇੱਥੇ ਆ ਕੇ ਕਈ ਵਾਰ ਆਪਣੇ ਇੱਥੇ ਆ ਕੇ ਸ਼ਾਪਿੰਗ ਕਰਦੇ ਨੇ। ਮਤਲਬ ਇਹ ਇੱਕ ਸਾਡੇ ਮੇਰੇ ਹਲਕਾ ਪੱਛਮੀ ਦਾ ਦਿਲ ਹੈ ਸਰਾਭਾ ਨਗਰ ਮਾਰਕੀਟ, ਤੇ ਇਹਨਾਂ ਨੂੰ ਅਸੀਂ ਇਸ ਪਾਰਕਿੰਗ ਦੇ ਸ਼ਿਕੰਜੇ ਚੋਂ ਕਢਾਉਣਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਪਹਿਲਾਂ ਜਿਹੜਾ ਇੱਕ ਐਗਰੀਮੈਂਟ ਹੋਇਆ ਸੀਗਾ ਉਹ ਹੈਗਾ ਵੀ ਟੈਂਡਰ ਇਹਦੇ ਲਗਾਉਣ ਤੱਕ 31 ਅਕਤੂਬਰ ਤੱਕ, ਉਹ ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਈ ਆ। ਅਸੀਂ ਬਹੁਤ ਜਲਦੀ ਜਿਹੜਾ ਟੈਂਡਰ ਪ੍ਰਕਿਰਿਆ ਹੋਏਗੀ ਉਹਦੇ ਵਿੱਚੋਂ ਇਹਨੂੰ ਐਗਜ਼ੈਂਪਸ਼ਨ ਕਰਾਵਾਂਗੇ, ਇਹਨੂੰ ਛੁਟਕਾਰਾ ਦਵਾਵਾਂਗੇ ਸਰਾਭਾ ਨਗਰ ਮਾਰਕੀਟ ਨੂੰ। ਸੈਕਿੰਡ, ਉਹਦੇ ਨਾਲ ਨਾਲ ਜਿਹੜੀਆਂ ਬਾਕੀ ਮਾਰਕੀਟਾਂ ਦੇ ਵਿੱਚ ਵੀ ਕਿਤੇ ਸਾਨੂੰ ਲੱਗਿਆ ਵੀ ਸਾਨੂੰ ਕਿਤੇ ਐਗਜ਼ੈਂਪਟ ਕਰਾਉਣਾ ਪੈ ਰਿਹਾ ਜਾਂ ਕਿੱਥੇ ਕਿੱਥੇ ਆ, ਕਿਉਂਕਿ ਦੇਖੋ ਸਰਕਾਰ ਦੀ ਮਾਲੀਆ ਵੀ ਅਸੀਂ ਦੇਖਣੀ ਹੈ, ਜਿੱਥੋਂ ਅਸੀਂ ਸੜਕਾਂ ਵੀ ਬਣਾਉਣੀਆਂ ਨੇ, ਲਾਈਟਾਂ ਵੀ ਲਾਉਣੀਆਂ ਨੇ, ਉਹਨਾਂ ਦਾ ਬਿੱਲ ਵੀ ਦੇਣਾ, ਸਾਫ਼ ਸਫਾਈ ਵੀ ਕਰਨੀ ਹੈ, ਸੀਵਰੇਜ ਦੀ ਵੀ ਸਾਫ਼ ਸਫਾਈ ਹਰ ਚੀਜ਼ ਦੀ ਹੁੰਦੀ ਆ, ਤੇ ਉਹਦੇ ਲਈ ਸਰਕਾਰ ਨੂੰ ਟੈਕਸ ਦੇਣਾ ਵੀ ਬਣਦਾ। ਪਰ ਅਸੀਂ ਇੱਥੇ ਕੋਈ ਵੀ ਕਿਸੇ ਤਰੀਕੇ ਦਾ ਮਾਫੀਆ ਨਹੀਂ ਪਨਪਣ ਦੇਵਾਂਗੇ ਕਿਸੇ ਤਰੀਕੇ ਦਾ ਵੀ। ਔਰ ਇਹਨੂੰ ਬੜੇ ਗ੍ਰੇਸਫੁਲ ਵੇ ਨਾਲ, ਇਹ ਤਾਂ ਅਸੀਂ ਸੋਚ ਹੀ ਲਿਆ ਕਿਉਂਕਿ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਤੇ ਸਮਰਪਿਤ ਮਾਰਕੀਟ ਆ, ਇਹਨੂੰ ਅਸੀਂ ਹਰ ਹਾਲਤ ਦੇ ਵਿੱਚ ਅਸੀਂ ਪਾਰਕਿੰਗ ਤੋਂ ਮੁਕਤ ਕਰਾਵਾਂਗੇ, ਕੋਈ ਚਾਰਜ ਨਹੀਂ ਲਿਆ ਜਾਊਗਾ। ਔਰ ਜਦੋਂ ਤੱਕ ਟੈਂਡਰ ਪ੍ਰਕਿਰਿਆ ਨਹੀਂ ਹੁੰਦੀ, 31 ਅਕਤੂਬਰ ਇਹਨਾਂ ਨੂੰ ਲਾਸਟ ਮੈਂ ਦੁਕਾਨਦਾਰ ਵੀਰਾਂ ਨੂੰ ਦਿੱਤੀ ਹੈ ਕਿ 31 ਅਕਤੂਬਰ ਤੱਕ ਨਾਲ 19 ਦਿਨ ਜਿਵੇਂ ਕਹਿੰਦੇ ਓਵਰ ਚਾਰਜਿੰਗ ਹੁੰਦੀ, ਕੁਛ ਹੁੰਦਾ, ਕਾਰਪੋਰੇਸ਼ਨ ਦੇ ਦੋ ਅਫਸਰ ਮੁਲਾਜ਼ਮ ਇੱਥੇ ਬੈਠਿਆ ਕਰਨਗੇ 8-8 ਘੰਟੇ ਦੀ ਡਿਊਟੀ ਤੇ, ਜਿਹੜੇ ਕਿ ਖੁਦ ਪਰਚੀ ਕੱਟਿਆ ਕਰਨਗੇ, ਚੈੱਕ ਕਰਿਆ ਕਰਨਗੇ ਤਾਂ ਕਿ ਕਿਸੇ ਤੋਂ ਕੋਈ ਓਵਰ ਚਾਰਜਿੰਗ ਨਾ ਹੋਵੇ, ਤਾਂ ਕਿ ਇਹਨਾਂ ਨੂੰ ਉਹ ਰਿਲੀਫ ਜਿਹੜੀ ਓਵਰ ਚਾਰਜਿੰਗ ਵਾਲੀ ਉਹ ਤਾਂ ਅੱਜ ਤੋਂ ਹੀ ਦਿੱਤੀ ਜਾ ਰਹੀ ਹੈਗੀ ਹੈ, ਠੀਕ ਹੈ। ਔਰ ਬਾਕੀ ਜਿਹੜਾ ਕੰਮ ਹੈਗਾ ਉਹ ਅਸੀਂ 31 ਅਕਤੂਬਰ ਦਾ ਸਾਰੇ ਸੰਗਤ ਨਾਲ ਵਾਅਦਾ ਕੀਤਾ, ਮੈਂ ਤੇ ਦਾਨਵ ਸਾਹਿਬ ਨੇ ਅਸੀਂ ਇਕੱਠੇ ਗਏ ਸੀਗੇ ਤੇ ਉਹ ਅਸੀਂ ਪੂਰਾ ਕਰਾਂਗੇ। ਇਸ ਚੀਜ਼ ਦਾ ਮੈਂ ਅੱਜ ਸਾਰੇ ਸਾਹਮਣੇ, ਪੂਰੇ ਸਾਹਮਣੇ ਤੁਹਾਡੇ ਅਸੀਂ ਵਿਸ਼ਵਾਸ ਦਿਲਾ
ਉਹ ਤਾਂ ਕਹਿੰਦੇ ਐਕਸਟੈਂਸ਼ਨ ਦੇ ਦਿੱਤੀ ਗਈ ਆ ਜਿਹੜਾ ਠੇਕੇਦਾਰਾਂ ਨੂੰ।
ਯਾਰ ਉਹ ਕਹਿੰਦੇ ਭਾਜੀ ਜਾਂ ਇਹ ਕਹਿੰਦੇ ਨਾ ਛੱਡ ਦਈਏ। ਮਾਨ ਸਾਹਿਬ, ਅਸੀਂ ਟੋਲ ਪਲਾਜ਼ੇ ਸਰਕਾਰ ਸਾਡੀ ਯਾਰ ਫ੍ਰੀ ਕਰ ਰਹੀ ਆ, ਇੱਥੇ ਤੋਂ ਜਿੱਥੋਂ ਹਜ਼ਾਰਾਂ ਗੱਡੀਆਂ ਰੋਜ਼ ਲੰਘ ਰਹੀਆਂ ਨੇ, ਤੇ ਕੀ ਅਸੀਂ ਮਾਰਕੀਟ ਦੀ ਜਾਂ ਪਾਰਕਿੰਗ ਨਹੀਂ ਐਗਜ਼ੈਂਪਟ ਕਰ ਸਕਦੇ? ਕਿੱਡੀ ਵੱਡੀ ਗੱਲ ਹੈਗੀ ਆ ਸਿਰਫ ਇਹਨੂੰ।
ਗੋਗੀ, ਇਸ ਤੋਂ ਪਹਿਲਾਂ ਕਹਿੰਦੇ ਤੁਹਾਡੇ ਨਾਲ ਐਸੋਸੀਏਸ਼ਨ ਦੇ ਜਿਹੜੇ ਦੁਕਾਨਦਾਰ ਨੇ, ਉਹ ਉਹਨਾਂ ਨੇ ਮੀਟਿੰਗ ਕੀਤੀ ਸੀ ਔਰ ਇੱਕ ਜਿਹੜਾ ਤੁਹਾਡੇ ਕਹਿਣ ਤੇ ਰੇਟ ਨਿਰਧਾਰਿਤ ਹੋਇਆ ਸੀ, ਉਹਨੂੰ ਵੀ ਉਹ ਮੰਨ ਨਹੀਂ ਰਹੇ, ਉਹ ਆਪਣੀ ਮਰਜ਼ੀ ਦੇ ਨਾਲ ਰੇਟ ਲਗਾ।
ਸਰ, ਗੱਲ ਉਹੀ ਆ ਗਈ ਨਾ, ਬੇਸਿਕਲੀ ਇਹ ਐਗਰੀਮੈਂਟ ਜਿਹੜਾ ਹੋਇਆ ਨਾ, ਇਹਨੂੰ ਅਸੀਂ ਰਿਵੋਕ ਨਹੀਂ ਕਰ ਸਕਦੇ ਇੱਦਾਂ, ਉਹ ਐਜ਼ ਪਰ ਲਾਅ ਹੀ ਹੋਣਾ ਹੈਗਾ। ਉਹ ਅਸੀਂ ਕੁਝ ਗੱਲਾਂ ਅਸੀਂ ਇੱਥੇ ਨਹੀਂ ਕਲੀਅਰ ਕਰ ਸਕਦੇ, ਉਹ ਅਸੀਂ ਦਫ਼ਤਰ 'ਚ ਬੈਠ ਕੇ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਗੱਲਾਂ ਕਰ ਲਈਆਂ ਨੇ, ਉਹ ਇਹਨਾਂ ਨੂੰ ਉਸ ਚੀਜ਼ ਤੋਂ ਅਸੀਂ ਨਿਜਾਤ ਦਿਲਾ ਰਹੇ ਹਾਂ। ਸੈਕਿੰਡ, ਜਿਹੜੀ ਇੱਥੇ ਰੇਹੜੀ ਫੜੀ ਜਾਂ ਕੁਛ ਵੀ ਜਿਹਦੇ ਨਾਲ ਸਾਡੇ ਦੁਕਾਨਦਾਰ, ਕਿਉਂਕਿ ਇੱਥੇ ਦੇਖੋ ਨਾ ਕਿਰਾਇਆ ਹੀ ਬੜਾ ਇਹਨਾਂ ਦਾ ਵਿਚਾਰਿਆਂ ਦਾ, ਬਿਜਲੀ ਦਾ ਬਿੱਲ, ਹੋਰ ਸਾਰਾ ਕੁਛ, ਤੇ ਜੇ ਮੂਹਰੇ ਰੇਹੜੀ ਫੜੀ ਲੱਗਦੀ ਆ, ਉਹ ਓਬਵੀਅਸਲੀ ਇਹਨਾਂ ਦੀ ਸੇਲ ਤੇ ਫਰਕ ਪੈਂਦਾ ਉਸ ਚੀਜ਼ ਦਾ।
ਨਹੀਂ, ਤੁਹਾਡੇ ਵੱਲੋਂ ਵੀ ਸਰ ਇਹਦੇ 'ਚ ਕਹਿੰਦੇ ਕੋਈ ਕੀਤੀ ਗਈ ਸੀ, ਕੋਈ ਇੱਥੇ ਜਾਂਚ ਕਰਵਾਈ ਗਈ ਸੀ ਜਿਹਦੇ 'ਚ ਵੱਧ ਚਾਰਜ, ਓਵਰ ਚਾਰਜ।
ਹਾਂ ਬਿਲਕੁਲ, ਮੈਂ ਇਸ ਚੀਜ਼ ਨੂੰ ਮੰਨਦਾ ਵੀ ਓਵਰ ਚਾਰਜਿੰਗ ਹੋ ਰਹੀ ਹੈ ਇੱਥੇ, ਮੈਂ ਕੋਈ ਉਸ ਚੀਜ਼ ਤੋਂ ਕੋਈ ਗੁਰੇਜ਼ ਨਹੀਂ ਕਰ ਰਿਹਾ। ਹੁਣ ਅਸੀਂ ਇੱਕ ਅਲੱਗ ਤੋਂ ਵੈਂਡਿੰਗ ਜ਼ੋਨ ਵੀ ਕਿਸੇ ਹੋਰ ਪਾਸੇ ਬਣਾਵਾਂਗੇ ਤਾਂ ਕਿ ਇੱਥੇ ਰੇਹੜੀ ਫੜੀ ਵੀ ਨਾ ਲੱਗੇ, ਤਾਂ ਕਿ ਦੁਕਾਨਦਾਰਾਂ ਨੂੰ ਪੂਰੀ ਇਹਨਾਂ ਦੇ ਜੋ ਇੱਥੋਂ ਦੀ ਸੇਲ ਆ ਉਹ ਪ੍ਰਫੁੱਲਤ ਹੋਵੇ, ਔਰ ਰੇਹੜੀ ਫੜੀ ਵਾਲਿਆਂ ਦਾ ਕਿਤੇ ਅਸੀਂ ਹੋਰ ਵੈਂਡਿੰਗ ਜ਼ੋਨ ਅੱਛੀ ਜਗ੍ਹਾ 'ਤੇ ਬਣਾ ਕੇ ਉੱਥੇ ਉਹਨਾਂ ਦਾ ਵੀ ਕਾਰੋਬਾਰ ਚਲਾਵਾਂਗੇ ਤਾਂ ਕਿ ਉਹ ਕਾਰਪੋਰੇਸ਼ਨ ਨੂੰ ਉਹਨਾਂ ਤੋਂ ਵੀ ਮਾਲੀਆ ਆਵੇ।
ਸਰ, ਇਹ ਇਕੱਲਾ ਇੱਥੋਂ ਦਾ ਹੀ ਨਹੀਂ, ਅਗਰ ਗੱਲ ਕਰੀਏ ਇਹੀ ਮਾਫੀਆ ਨਹੀਂ ਹੈਗਾ, ਹੋਰ ਪਾਸੇ ਵੀ ਜਿੱਦਾਂ ਚੱਲਦਾ ਪਰ
ਤੁਸੀਂ ਦੇਖਿਆ ਡੀਸੀ ਆਫਿਸ ਦੀ ਆਪਾਂ ਪਾਰਕਿੰਗ ਦੇ ਵਿੱਚ ਉਹਨਾਂ ਦੇ ਉੱਤੇ ਮਾਫੀਆ ਦੇ ਉੱਤੇ ਪਰਚਾ ਵੀ ਦਰਜ ਕਰਾਇਆ, ਠੀਕ ਆ, ਉਹ ਅੰਦਰ ਵੀ ਹੋਏ ਨੇ।
ਬਿਲਕੁਲ।
ਇੱਥੇ ਬੱਸ ਸਟੈਂਡ ਵਾਲੇ ਅੰਦਰ ਕਰਾਏ ਨੇ, ਬੱਸ ਸਟੈਂਡ ਸਟੇਸ਼ਨ ਹੋਇਆ ਸੀ, ਆਈ ਬਲੋਕ ਸੀਗਾ ਉੱਥੇ ਕਰਾਇਆ।
ਪਰ ਹੁਣ ਤਾਂ ਮੇਲੇ ਦੇ ਵਿੱਚ ਵੀ ਓਵਰ ਚਾਰਜਿੰਗ ਲੈਣ ਲੱਗੇ।
ਮਤਲਬ ਹੁਣ ਸਾਨੂੰ ਇਹ ਪਤਾ ਲੱਗਿਆ, ਕੋਈ ਗੱਲ ਨਹੀਂ, ਹੁਣ ਅਸੀਂ ਮੇਲੇ ਵਾਲਿਆਂ ਨੂੰ ਵੀ ਬੁਲਾ ਲੈਂਦੇ ਹਾਂ, ਪੁੱਛ ਲੈਂਦੇ ਹਾਂ ਉਹਨਾਂ ਨੂੰ। ਅਸੀਂ ਕਿਸੇ ਵੀ ਆਪਣੇ ਪਬਲਿਕ ਦਾ, ਕਿਉਂਕਿ ਲੋਕਾਂ ਨੇ ਸਾਨੂੰ ਬੜਾ ਵਿਸ਼ਵਾਸ ਮਤ ਦੇ ਕੇ ਵਿਧਾਨ ਸਭਾ 'ਚ ਭੇਜਿਆ ਸਾਨੂੰ ਲੋਕਾਂ ਨੂੰ, ਆਮ ਆਦਮੀ ਪਾਰਟੀ ਦੇ ਲੋਕਾਂ ਨੂੰ, ਔਰ ਸਾਡਾ ਫਰਜ਼ ਬਣਦਾ ਸੀ ਲੋਕਾਂ ਦੇ ਰਾਖੀ ਕਰੀਏ, ਲੋਕਾਂ ਦੇ ਹੱਕਾਂ ਦੀ ਰਾਖੀ ਰੱਖੀਏ, ਇਹਨਾਂ ਦੀ ਜੇਬ 'ਚ ਚੂਨਾ ਨਾ ਲੱਗੇ ਔਰ ਇਹਨਾਂ ਦੀਆਂ ਜੇਬਾਂ ਨੂੰ ਜਿੱਪ ਲਵਾ ਕੇ ਰੱਖੀਏ। ਇਹ ਸਾਡੀ ਸੋਚ ਹੈ।
ਇੱਕ ਹੋਰ ਚੀਜ਼, ਦੁਕਾਨਦਾਰ ਇਨਸਿਕਿਉਰ ਫੀਲ ਕਰ ਰਹੇ ਨੇ ਕਿ ਵਾਇਲੈਂਸ ਹੋਣ ਦਾ ਖਤਰਾ ਜਿਹੜਾ, ਕਹਿੰਦੇ ਵੀ ਜਦੋਂ ਅਸੀਂ ਉਹਨਾਂ ਨੂੰ ਰੋਕਦੇ ਹਾਂ ਤਾਂ ਉਹ ਸਾਡੇ ਨਾਲ ਲੜਨ ਦੀ ਗੱਲ ਕਰਦੇ।
ਸਰ, 31 ਅਕਤੂਬਰ ਲਈ ਆ ਜੀ ਲਾਸਟ, ਬਾਕੀ ਕਿਸੇ ਦੀ ਤਾਕਤ ਨਹੀਂ, ਕਾਨੂੰਨ ਹੈ, ਅਸੀਂ ਹੈ, ਜੰਗਲ ਰਾਜ ਨਹੀਂ ਹੈ। ਇਹ ਸਾਡੇ ਸਰਕਾਰ ਦੇ ਕਮਾਊ ਪੁੱਤ ਬੈਠੇ ਆ ਸਾਰੇ, ਸਾਡੇ ਸ਼ਹਿਰ ਦੀ ਸ਼ਾਨ ਹੈ, ਸਾਡੇ ਸ਼ਹਿਰ ਨੂੰ ਇਹ ਸੁੰਦਰ ਬਣਾਉਂਦੇ ਨੇ। ਸਾਡੇ ਸ਼ਹਿਰ ਨੂੰ ਇੱਕ ਇਹਨਾਂ ਨੇ ਸਰਾਭਾ ਨਗਰ ਮਾਰਕੀਟ ਦਾ ਇਹਨਾਂ ਲੋਕਾਂ ਕਰਕੇ ਨਾਮ ਆ। ਇੱਕ ਮਿੰਟ ਵਾਸਤੇ, ਜੇ ਅੱਜ ਲੋਕ ਇੱਥੇ ਆਉਂਦੇ ਆ ਤਾਂ ਇਹਨਾਂ ਲੋਕਾਂ ਦੀਆਂ ਅੱਛੀਆਂ ਗੁੱਡ ਸਰਵਿਸਿਜ਼ ਵੇਖ ਕੇ ਆਉਂਦੇ ਆ ਨਾ। ਅੱਛੀ
ਵੀ ਇਹ ਚੀਜ਼ ਕਨਫਰਮ ਹੈ, 31 ਅਕਤੂਬਰ ਤੱਕ ਇਹ ਜਿਹੜਾ ਮੈਟਰ ਹੋਇਆ?
31 ਅਕਤੂਬਰ ਤੱਕ ਨਹੀਂ ਹੋਊਗਾ ਸਰ, ਮੈਂ ਖੁਦ ਜਾ ਕੇ ਬੈਰੀਕੇਡ ਪਰੇ ਕਰ ਦੂੰਗਾ
ਪਰ ਲੇਕਿਨ ਫੈਸਟੀਵਲ ਤਾਂ ਆ ਗਏ।
ਸਰ, ਫੈਸਟੀਵਲ ਤਾਂ 31 ਤੱਕ ਹੀ ਹੈ।
ਫੈਸਟੀਵਲ ਤਾਂ ਖਤਮ ਹੋ।
ਸਰ। ਉਸ ਤੋਂ ਪਹਿਲਾਂ ਪਹਿਲਾਂ ਕਿਹਾ, ਦੇਖੋ, ਜਿਹੜਾ ਵੀ ਪ੍ਰਕਿਰਿਆ ਉਹਨੂੰ 20-25 ਦਿਨ ਦਾ ਟਾਈਮ ਹੈਗਾ, ਰਾਈਟ?
ਸਰ, ਜੇ 31 ਤੱਕ ਤੁਸੀਂ ਕਹਿ ਰਹੇ ਹੋ, ਮਤਲਬ ਉਦੋਂ ਤੱਕ ਓਵਰ ਚਾਰਜਿੰਗ ਚੱਲੂਗੀ ਫਿਰ?
ਬਿਲਕੁਲ ਨਹੀਂ ਚੱਲੂਗੀ, ਦੋ ਬੰਦੇ ਲਾਤੇ ਸਰ।
ਜੀ ਸਰ, ਕੱਲ੍ਹ ਤੋਂ ਹੀ ਮਤਲਬ।
ਕੱਲ ਤੋਂ ਦੋ ਬੰਦੇ ਸਰਕਾਰੀ ਜਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਇੱਥੇ ਖੜਨਗੇ।
ਅਸਰ ਵੱਡੀਆਂ ਮੁਸ਼ਕਲਾਂ ਜਿਹੜੀਆਂ ਦੱਸੀਆਂ ਨੇ, ਬੇਸ਼ੱਕ ਜਿਹੜਾ ਹੱਲ ਕਰਨ ਦਾ ਜਿਹੜਾ ਯਕੀਨ ਦਿਵਾਇਆ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀ ਓਵਰ ਚਾਰਜਿੰਗ ਜਿਹੜੀ ਕੀਤੀ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਕਲੀਅਰ ਇਹ ਆ ਕਿ ਮੈਂ ਪਹਿਲਾਂ ਵੋਂਗ ਸਾਹਿਬ ਦਾ ਔਰ ਪੂਰੀ ਟੀਮ ਦਾ ਪਹਿਲਾਂ ਅਸੀਂ ਮੀਟਿੰਗ ਕੀਤੀ ਸੀ। ਮੀਟਿੰਗ ਕਰਨ ਤੋਂ ਬਾਅਦ ਮੁੜ ਕੇ ਅਸੀਂ MLA ਸਾਹਿਬ ਕੋਲ ਗਏ ਸੀ। MLA ਸਾਹਿਬ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਸੀ ਵੀ 31 ਅਕਤੂਬਰ ਤੱਕ ਮਤਲਬ ਇਹ ਅੱਗੇ ਐਕਸਟੈਂਡ ਨਹੀਂ ਹੋਊਗੀ। ਲੇਕਿਨ ਇੰਟਰਨਲ ਇਨਫੋਰਮੇਸ਼ਨ ਤੁਹਾਡੇ ਕਹਿਣ ਮੁਤਾਬਕ ਕੋਈ ਇੱਦਾਂ ਇਨਫੋਰਮੇਸ਼ਨ ਮਿਲੀ ਸੀ ਕਿ ਪਹਿਲਾਂ ਇਹ ਕਨਫਰਮ ਕੀਤਾ ਜਾਏ। ਉਹ ਅੱਜ ਜਦੋਂ ਅਸੀਂ ਜਾ ਕੇ ਅੰਕੁਰ ਮਹਿੰਦਰਾ ਜੀ, ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਨੇ ਉਹ 2 ਦਿਨ ਲਈ ਛੁੱਟੀ ਤੇ ਨੇ, ਉਹ ਦਿੱਲੀ ਗਏ ਹੋਏ ਨੇ, ਔਰ ਅੱਜ ਅੰਕੁਰ ਮਹਿੰਦਰੂ ਜੀ ਜੋ ਜ਼ੋਨਲ ਕਮਿਸ਼ਨਰ ਨੇ, ਉਹ ਡੀ ਜ਼ੋਨ ਦੇ ਇੰਚਾਰਜ ਵੀ ਨੇ ਔਰ ਇਹ ਮਤਲਬ ਉਹਨਾਂ ਦੇ ਕੋਲ ਵੀ ਆ। ਉਸ ਐਂਗਲ ਨੂੰ ਸਾਰੀ ਐਸੋਸੀਏਸ਼ਨ ਨਾਲ ਸੀਗੀ। ਟੋਟਲੀ ਹਰ ਗੱਲ ਜਿਹੜੀ ਆ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਵਾ ਪੁੱਛਿਆ ਵਾ, ਕਲੀਅਰ ਕੀਤਾ ਵਾ, ਜਿਹਦੇ ਚ ਉਹਨਾਂ ਨੇ ਕਲੀਅਰ ਕੱਟ ਹਦਾਇਤ ਵੀ ਕਹਿ ਲਓ ਮਾਨਯੋਗ MLA ਸਾਹਿਬ ਨੇ ਕੀਤੀ ਹੈ ਔਰ ਲੀਗਲ ਪ੍ਰੋਸੈਸ ਜਿਹੜੇ ਨੇ ਉਹ ਵੀ ਜਿਹੜੇ ਨੇ ਪੂਰੇ ਕਰ ਲਿੱਤੇ ਜਾਣਗੇ ਕਿ 31 ਤਰੀਕ ਤੋਂ ਇੱਕ ਦਿਨ ਵੀ ਵੱਧ ਜਿਹੜਾ ਵਾ ਉਹ ਨਹੀਂ ਹੋਊਗਾ। ਉਸ ਤੋਂ ਪਹਿਲਾਂ ਦੋ ਸਰਕਾਰੀ ਮੁਲਾਜ਼ਮ ਜਿਹੜੇ ਕਿ ਇੱਕ ਦਿਨ ਨੂੰ ਔਰ ਇੱਕ ਰਾਤ ਨੂੰ ਉਹ ਇੱਥੇ ਰਹਿਣਗੇ ਕਿ ਓਵਰ ਚਾਰਜ ਜਿਹੜਾ ਠੇਕੇਦਾਰ ਜਾਂ ਇਹਦੇ ਜਿਹੜੇ ਕਰਿੰਦੇ ਨੇ ਉਹ ਨਾ ਕਰਨ।
ਪਰ ਇਹ ਕਹਿੰਦੇ ਜੀ ਹਰ ਵਾਰੀ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਸਾਨੂੰ, ਆ ਨਾਲ ਬੈਠੇ ਨੇ ਸਭ ਤੁਹਾਡੇ।
ਨਹੀਂ, ਮਿੱਠੀ ਗੋਲੀ ਨਹੀਂ ਇਸ ਵਾਰੀ ਹੋਊਗੀ, ਕਿਉਂਕਿ ਮੈਂ ਯਕੀਨ ਦਵਾਨਾ ਤੁਹਾਡੇ ਮਾਧਿਅਮ ਤੋਂ ਕਿ ਮੈਂ ਖੁਦ ਅੱਜ ਮੀਟਿੰਗ ਦੇ ਵਿੱਚ ਸੀਗਾ ਔਰ ਮੈਨੂੰ ਯਕੀਨ ਆ ਕਿ ਇਹ ਮਿੱਠੀ ਗੋਲੀ ਵਾਲਾ ਕੰਮ ਜਿਹੜਾ ਵਾ ਬਿਲਕੁਲ ਨਹੀਂ ਹੋਊਗਾ, ਕਿਉਂਕਿ ਮਾਣਯੋਗ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਮਾਨ ਸਾਹਿਬ, ਉਹਨਾਂ ਦੀ ਸੋਚ ਆ ਕਿ ਜਿਹੜਾ ਸਾਡਾ ਵਪਾਰੀ ਆ ਉਹ ਵਪਾਰੀ ਜਿਹੜਾ ਵਾ ਖੁਸ਼ਹਾਲ ਰਹਿਣਾ ਚਾਹੀਦਾ ਵਾ, ਕਿਉਂਕਿ ਉਹ ਵਪਾਰੀ ਖੁਸ਼ਹਾਲ ਆ ਤਾਂ ਉਹਦੇ ਨਾਲ ਕਈ ਪਰਿਵਾਰ ਜਿਹੜੇ ਨੇ ਉਹ ਪਲਦੇ ਨੇ, ਉਹਨਾਂ ਨੂੰ ਵੀ ਕੰਮ ਮਿਲਦਾ ਵਾ। ਔਰ ਫੈਸਟੀਵਲ ਸੀਜ਼ਨ ਆਪਣਾ ਸ਼ੁਰੂ ਆ, ਇਸ ਗੱਲ ਦਾ ਵੀ ਸਾਨੂੰ ਪੂਰਾ ਯਕੀਨ ਆ ਕਿ ਜਿੰਨੇ ਸਾਡੇ ਵਪਾਰੀ ਆ ਕਿ ਇਹਨਾਂ ਦੀ ਸੈਟਿਸਫੈਕਸ਼ਨ ਲਈ ਕੋਈ ਵੀ ਐਸਾ ਕੰਮ ਜਿਹੜਾ ਵਾ ਉਹ ਨਹੀਂ ਹੋਣ ਦਿੱਤਾ ਜਾਊਗਾ ਜਿਹਦੇ ਨਾਲ ਮਤਲਬ ਸਾਡੇ ਵਪਾਰੀਆਂ ਨੂੰ ਠੇਸ ਜਿਹੜੀ ਆ ਉਹ ਪਹੁੰਚੇ।
ਤੇ ਜਿੱਦਾਂ ਇਹਨਾਂ ਦੀ ਕੰਪਲੇਂਟ ਹੈਗੀ ਕਿ ਜੀ ਮਿਸਬਿਹੇਵ ਵੀ ਕਰਦੇ ਨੇ ਇਨ ਬਿਟਵੀਨ, ਜੇ ਮਿਸਬਿਹੇਵ ਦੁਬਾਰਾ।
ਬਿਲਕੁਲ ਨਹੀਂ ਹੋਊਗਾ ਜੀ, ਇਹ ਤੁਹਾਨੂੰ ਮੈਂ ਯਕੀਨ ਦਿਵਾਉਣਾ ਵਾ ਕਿ ਦੋ ਜਿੱਥੇ ਆਲਰੇਡੀ ਡਿਸਾਈਡ ਹੋ ਗਿਆ, ਅੱਜ ਅੰਕੁਰ ਮਹਿੰਦਰਾ ਜੀ ਨੂੰ ਆਦੇਸ਼ ਦਿੱਤਾ ਗਿਆ ਵਾ MLA ਸਾਹਿਬ ਵੱਲੋਂ ਕਿ ਦੋ ਜਿਹੜੇ ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਨਾਲ ਫੋਰਸ ਵੀ ਲਾਈ ਜਾਊਗੀ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਸੀ, ਮੈਂ CP ਸਾਹਿਬ ਨਾਲ ਵੀ ਗੱਲ ਕਰਾਂਗਾ, ਤੋ ਇਸ ਸੰਬੰਧੀ ਮੈਂ ਵੀ CP ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ 31 ਤਰੀਕ ਤੱਕ ਵੀ ਇਹ ਕਿਸੇ ਤਰ੍ਹਾਂ ਦੀ ਇੱਥੇ ਗੁੰਡਾਗਰਦੀ ਜਿਹੜੀ ਆ ਉਹ ਨਾ ਹੋਵੇ, ਔਰ ਉਸ ਤੋਂ ਬਾਅਦ ਤਾਂ 100% ਹੈ ਕਿ ਬਿਲਕੁਲ ਕੰਟੀਨਿਊ ਜਿਹੜਾ ਅੱਗੇ ਨਹੀਂ ਹੋਣ ਦਿੱਤਾ ਜਾਊਗਾ।
ਦਾਨਵ ਸਾਹਿਬ, ਜਦੋਂ ਘੜਾ ਭਰ ਜਾਂਦਾ, ਜਿੱਦਾਂ ਹੁਣ ਇਹ ਕਹਿੰਦੇ ਵੀ ਐਂਡ ਹੋ ਗਿਆ, ਹੁਣ ਘੜਾ ਭਰਨ ਤੋਂ ਬਾਅਦ ਬੰਦਾ ਕਹਿੰਦਾ ਕਿ ਇਹ ਕਹਿੰਦੇ ਪ੍ਰੋਟੈਸਟ ਕਰਨਾ ਸੀ ਅੱਜ, ਤਾਂ ਸਾਰੇ ਜਿਹੜੇ ਨੁਮਾਇੰਦੇ ਇਕੱਠੇ, ਮੈਂ ਇੱਕ ਮਿੰਟ ਮੇਰਾ ਸਵਾਲ, ਜੇ ਜਿਸ ਤਰ੍ਹਾਂ ਹੁਣ ਬਾਕੀ ਮਾਰਕੀਟਾਂ ਦੇ ਵਿੱਚ ਵੀ ਓਵਰ ਚਾਰਜਿੰਗ ਕੀਤੀ ਜਾਂਦੀ ਹੈ, ਤੁਹਾਡੇ ਸਾਹਮਣੇ ਕਿਹਾ ਵੀ ਮੇਲਿਆਂ 'ਚ ਵੀ ਕੀਤੀ ਜਾ ਰਹੀ ਹੈ, ਕਿਉਂ ਪ੍ਰਸ਼ਾਸਨ ਮਤਲਬ ਕਿ ਜਾਂ ਅਧਿਕਾਰੀ ਜਿਹੜੇ ਨੇ ਕਿਉਂ ਨਹੀਂ ਜਿਹੜੇ ਜਾ ਰਹੇ ਜਾਂ ਕਿਉਂ ਕਾਰਵਾਈਆਂ ਨਹੀਂ ਹੋ ਰਹੀਆਂ, ਕਾਰਨ ਕੀ ਆ?
ਦੇਖੋ ਜੀ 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 ਦੇਖੋ, ਇਹਦੇ 'ਚ ਇਸ ਤਰ੍ਹਾਂ ਵੀ ਐਸੋਸੀਏਸ਼ਨ ਨੇ ਇਸ਼ੂ ਉਠਾਇਆ ਸੀ, ਇਸ ਇਸ਼ੂ ਤੇ ਪੂਰੀ ਤਰ੍ਹਾਂ ਇਮਾਨਦਾਰੀ ਦੇ ਨਾਲ ਸਾਡੇ ਸਤਿਕਾਰਯੋਗ MLA ਸਾਹਿਬ ਗੋਗੀ ਜੀ ਉਹ ਜਵਾਬਦੇਹੀ ਨੇ, ਪਹਿਰੇਦਾਰ ਨੇ, ਨੰਬਰ 1। ਨੰਬਰ 2, ਜਿਹੜੀ ਓਵਰ ਚਾਰਜ ਦੀ ਜਿਹੜੀ ਦੂਜੇ ਪਾਸੇ ਵੀ ਆ ਗੱਲ ਆ, ਉਹਦੇ ਲਈ ਵੀ ਮੈਂ ਮੰਨ ਲਓ ਇਸ ਮਾਨੇ ਤੇ ਪਰਸੋਂ ਕਮਿਸ਼ਨਰ ਸਾਹਿਬ ਨੇ ਆ ਜਾਣਾ ਵਾ, ਉਹਨਾਂ ਨਾਲ ਗੱਲ ਵੀ ਕਰਾਂਗਾ ਔਰ ਮੈਂ ਬਾਕੀ MLA ਸਾਹਿਬਾਨ ਨਾਲ ਵੀ ਇਸ ਸੰਬੰਧੀ ਚਰਚਾ ਕਰੂੰਗਾ ਕਿ ਸ਼ਹਿਰ ਦੇ ਅੰਦਰ ਚਾਹੇ ਮੇਲੇ ਆ ਤੇ ਚਾਹੇ ਹੋਰ ਸਟੈਂਡ ਨੇ, ਕਿਤੇ ਵੀ ਜੇ ਗੁੰਡਾਗਰਦੀ ਜਾਂ ਓਵਰ ਚਾਰਜ ਦੀ ਗੱਲ ਹੋਊਗੀ, ਅਸੀਂ ਉਸ ਨੂੰ ਬਿਲਕੁਲ ਬਰਦਾਸ਼ਤ ਜਿਹੜਾ ਵਾ ਸਾਡੀ ਸਰਕਾਰ ਜਿਹੜੀ ਆ ਉਸ ਨੂੰ ਬਿਲਕੁਲ ਬਰਦਾਸ਼ਤ ਜਿਹੜਾ ਨਹੀਂ ਕਰੂਗੀ।
ਠੀਕ ਹੈ। ਤ੍ਰੇਸੀ ਸਰ ਇਹੀ
ਮਿਲੀ ਕਿ ਨਹੀਂ ਮਿਲੀ?
ਦੇਖੋ ਜੀ, ਹੁਣ ਉਹ ਸਾਡੇ ਰਿਪਰੈਜ਼ੈਂਟੇਟਿਵ ਹੈਗੇ ਨੇ, ਉਹ ਸਾਡੇ MLA ਸਾਹਿਬ ਹੈਗੇ ਨੇ। ਅਗਰ ਹੁਣ ਉਹਨਾਂ ਤੇ ਨਹੀਂ ਬਿਲੀਵ ਕਰਾਂਗੇ ਤਾਂ ਫਿਰ ਅਸੀਂ ਹੋਰ ਕਿਹਨਾਂ ਤੇ ਬਿਲੀਵ ਕਰ ਸਕਦੇ ਹਾਂ ਜੀ? ਹੁਣ ਉਹਨਾਂ ਨੇ ਅਗਰ ਆਸ਼ਵਾਸਨ ਦਿੱਤਾ ਹੈ ਤਾਂ ਸਾਨੂੰ ਤਾਂ ਬਿਲੀਵ ਕਰਨਾ ਹੀ ਪੈਣਾ। ਐਂਡ ਅਸੀਂ ਉਮੀਦ ਕਰਦੇ ਹਾਂ ਕਿ ਹਾਂ ਵੀ ਜੋ ਉਹਨਾਂ ਨੇ ਕਿਹਾ ਉਹ ਆਪਣੀ ਗੱਲਾਂ ਤੇ ਖਰੇ ਉਤਰਨਗੇ।
ਤੇ ਤੁਹਾਨੂੰ ਕਿਸ ਕਿਸ ਤਰ੍ਹਾਂ ਦੀ ਮੁਸ਼ਕਲਾਂ ਆਉਂਦੀਆਂ ਸੀ ਸਰ?
ਮੁਸ਼ਕਲਾਂ ਤੇ ਮੁਸ਼ਕਲਾਂ ਹੀ ਸੀਗੀਆਂ, ਤਾਂ ਹੀ ਤਾਂ ਅਸੀਂ ਜੀ ਰੋਸ ਪ੍ਰਗਟ ਕੀਤਾ ਹੈਗਾ। ਮਾਰਕੀਟ ਦੇ ਵਿੱਚ ਜਿਹੜੇ ਪਾਰਕਿੰਗ ਵਾਲੇ ਸੀਗੇ, ਓਵਰ ਚਾਰਜਿੰਗ ਤੋਂ ਇਲਾਵਾ ਮਿਸਬਿਹੇਵ ਕਰਨਾ ਉਹਨਾਂ ਨੇ ਲੋਕਾਂ ਨਾਲ ਸ਼ੁਰੂ ਕਰਤਾ। ਉਹ ਲੇਡੀਜ਼ ਦੇ ਨਾਲ ਬੜਾ ਮਿਸਬਿਹੇਵ ਕਰਨ ਲੱਗ ਪਏ ਸੀਗੇ। ਹੁਣ ਜਿਹੜਾ ਵੀ ਕਸਟਮਰ ਸਾਡੀ ਮਾਰਕੀਟ 'ਚ ਆਉਂਦਾ, ਕਲਾਇੰਟ ਜਿਹੜਾ ਸਾਡੀ ਮਾਰਕੀਟ 'ਚ ਆਉਂਦਾ ਹੈਗਾ, ਅਗਰ ਉਹਨੂੰ ਇੱਕ ਵੈਲਕਮਿੰਗ ਫੈਕਟਰ ਨਹੀਂ ਮਿਲੂਗਾ, ਇੱਕ ਗ੍ਰੇਸ ਹੀ ਨਹੀਂ ਮਿਲੂਗੀ, ਉਹ ਸਾਡੀ ਮਾਰਕੀਟ 'ਚ ਕੀ ਕਰਨ ਆਊਗਾ? ਉਹ ਕਹਿੰਦੇ ਬੇਇੱਜ਼ਤੀ ਕਰਾਉਣ ਤਾਂ ਉਹਨੇ ਆਉਣਾ ਕੋਈ ਨਹੀਂ ਹੈਗਾ। ਆਫਟਰ ਜਿਹੜਾ ਵੀ ਆਉਂਦਾ ਉਹ ਆਪਣਾ ਇੰਜੋਏ ਕਰਨ ਆਇਆ, ਨਾ ਕਿ ਆਪਣੀ ਬੇਇੱਜ਼ਤੀ ਕਰਨ ਆਇਆ।
ਜਿਵੇਂ ਹੁਣ MLA ਗੋਗੀ ਜੀ ਨੇ ਕਿਹਾ ਕਿ 31 ਅਕਤੂਬਰ ਤੋਂ ਬਾਅਦ ਪੂਰਨ ਤੌਰ ਤੇ ਇਸ ਮਸਲੇ ਦਾ ਹੱਲ ਹੋਏਗਾ ਔਰ ਉਨੀ ਦੇਰ ਤੱਕ ਦੋ ਜਿਹੜੇ ਨਾਲ ਕਾਰਪੋਰੇਸ਼ਨ ਦੇ ਮੁਲਾਜ਼ਮ ਉਹ ਰਹਿਣਗੇ ਤਾਂ ਕਿ ਓਵਰ ਚਾਰਜਿੰਗ ਨਾ ਹੋਵੇ। ਤੁਸੀਂ ਸੈਟੀਸਫਾਈ ਹੋ ਉਸ ਫੈਸਲੇ ਤੋਂ?
ਨਹੀਂ, ਬਿਲਕੁਲ ਸਹੀ ਹੈ ਜੀ। ਅਗਰ ਤਾਂ ਉਹ ਓਵਰ ਚਾਰਜੇਸ ਨਹੀਂ ਕਰਦੇ ਹੈਗੇ, at least we are satisfied ਕਿ ਐਟਲੀਸਟ ਜਿਹੜਾ ਬੰਦਾ ਕਾਰਪੋਰੇਸ਼ਨ ਵੱਲੋਂ ਡਿਪਿਊਟ ਹੋਊਗਾ, ਉਹ ਐਟਲੀਸਟ ਚੈੱਕ ਤਾਂ ਰੱਖੂਗਾ ਨਾ ਕਿ ਹਾਂ ਵੀ ਓਵਰ ਚਾਰਜੇਸ ਨਹੀਂ ਹੁੰਦੇ। ਉਹ ਤੋਂ ਇਲਾਵਾ ਹਾਂ, ਜਿਵੇਂ ਇਹ ਜਿਹੜੇ ਸੋ ਕਾਲਡ ਕੰਟਰੈਕਟਰ ਦੇ ਬੰਦੇ ਹੈਗੇ ਨੇ, ਇਹ ਸ਼ਰਾਬਾਂ ਪੀ ਕੇ ਆ ਜਾਂਦੇ ਨੇ ਜਾਂ ਲੋਕਾਂ ਨਾਲ ਮਿਸਬਿਹੇਵ ਕਰਦੇ ਨੇ, ਐਟਲੀਸਟ ਉਹ ਚੀਜ਼ਾਂ 'ਤੇ ਤਾਂ ਫਿਰ ਰੋਕ ਲੱਗੂਗੀ, ਕਿਉਂਕਿ ਜਦ ਇੱਕ ਵਾਰੀ ਚੈੱਕ
ਬਟ ਇਹ ਸਿਰਫ 31 ਅਕਤੂਬਰ ਤੱਕ ਹੀ ਜੀ, ਅਸੀਂ ਹਾਂ 31 ਅਕਤੂਬਰ ਤੱਕ ਹੀ।
ਕਿੰਨੀ ਵਾਰੀ ਤੁਸੀਂ ਰਿਟਨ ਤੇ ਕੰਪਲੇਂਟ ਕੀਤੀ ਹੈ?
ਉਹਨਾਂ ਨੇ ਕਿਹਾ ਸੀਗਾ ਜੀ ਤੁਹਾਡੇ ਤੇ ਰਸ਼ ਬਹੁਤ ਪੈਂਦਾ ਹੈਗਾ, ਐਟਲੀਸਟ ਅਸੀਂ ਨੋ ਪ੍ਰੋਫਿਟ ਨੋ ਲਾਸ ਤੇ ਬੰਦੇ ਡਿਪਿਊਟ ਕਰ ਦਿੰਦੇ ਹੈਗੇ ਆ, ਜਿਹੜਾ ਕਿ ਇਹ ਪਾਰਕਿੰਗ ਨੂੰ ਪ੍ਰੋਪਰਲੀ ਮੈਨੇਜ ਕਰਨਗੇ। ਉਹਦੇ ਵਾਸਤੇ ਉਹਨਾਂ ਨੇ ਇੱਕ ਪਰਫਾਰਮਾ ਬਣਾਇਆ ਸੀ ਕਿ ਬੰਦੇ ਬੜਾ ਪੜ੍ਹੇ ਲਿਖੇ ਹੋਣਗੇ, welcome ਕਰਨਗੇ, ਯੂਨੀਫਾਰਮ 'ਚ ਹੋਣਗੇ, ਠੀਕ ਹੈ ਨਾ ਜੀ। ਉਹ ਸਾਨੂੰ ਉਹ ਗੱਲ ਜੱਚਦੀ ਵੀ ਸੀਗੀ।
8-10 ਸਾਲ ਹੋ ਗਏ ਪਾਰਕਿੰਗ।
ਹਾਂਜੀ, ਉਹ ਉਸ ਵੇਲੇ ਉਹਨਾਂ ਕਿਹਾ ਸੀ 5 ਰੁਪਏ ਤੇ 10 ਰੁਪਏ, ਤੇ which was very reasonable. ਲੇਕਿਨ with the passage of time ਉਹ 5 ਤੋਂ 10, 10 ਤੋਂ 20, 30, 40, 50, ਉੱਪਰੋਂ ਦੀ ਜਿਹੜੇ ਸਾਡੇ ਵਰਕਰਸ ਸੀਗੇ ਉਹਨਾਂ ਦੇ ਉੱਪਰ ਵੀ ਚਾਰਜ ਕਰਨਾ ਸ਼ੁਰੂ ਕਰਤਾ। ਹੁਣ ਆ ਗਿਆ ਟਾਈਮ ਮਾਲਕ ਵੀ ਪਾਸਿਸ ਬਣਾਉਣ, ਉਹਨਾਂ ਤੋਂ ਵੀ ਚਾਰਜ ਕਰਨਾ ਸ਼ੁਰੂ ਕਰਤਾ। ਸਾਰਾ ਕੁਝ ਕਰਨ ਤੋਂ ਬਾਅਦ ਵੀ ਹੁਣ ਉਹ 'ਚ ਬਦਤਮੀਜ਼ੀ ਤੇ ਉਤਰ ਗਏ ਔਰ ਸਾਡਾ ਮਾਰਕੀਟ ਬਿਲਕੁਲ ਹੀ ਡੈਡ ਹੋਣੀ ਸ਼ੁਰੂ ਹੋ ਗਈ। ਤਾਂ ਸਾਨੂੰ ਲੱਗਿਆ ਨਹੀਂ ਹੁਣ ਤਾਂ।
ਹੁਣ ਕਿੰਨੀ ਦੇਰ ਤੋਂ ਚੱਲ ਰਹੀ ਪ੍ਰੋਬਲਮ ਤੁਹਾਡੀ?
ਇਹ ਕਮ ਸੇ ਕਮ 2 ਸਾਲ ਤੋਂ ਪ੍ਰੋਬਲਮ ਚੱਲ ਰਹੀ ਹੈ।
2 ਸਾਲ।
ਹਾਂਜੀ,
ਉਹੀ ਕਹਿ ਰਿਹਾ, ਕਿੰਨੀ ਵਾਰੀ ਤੁਸੀਂ ਕੰਪਲੇਂਟ ਕੀਤੀ ਹੈ ਤੇ ਕਾਰਪੋਰੇਸ਼ਨ ਇਹਦੇ ਤੇ ਕਿੰਨੀ ਵਾਰੀ ਐਕਸ਼ਨ ਲਿੱਤਾ ਜੀ?
ਕਾਰਪੋਰੇਸ਼ਨ ਦਾ ਕਮਿਸ਼ਨਰ ਸਾਹਿਬ ਖੁਦ ਕਹਿੰਦੇ ਪਏ ਸੀਗੇ ਜੀ ਉਹ ਮੇਰੇ ਤੋਂ ਖੁਦ ਓਵਰਚਾਰਜ ਕਰੀ ਜਾਂਦੇ ਪਏ ਨੇ, ਉਹ ਨਹੀਂ ਐਕਸ਼ਨ ਲੈ ਸਕੇ ਜਿਹੜੇ ਰਿਸ਼ੀ।
ਐਕਸ਼ਨ ਵੀ ਨਹੀਂ ਲਿੱਤਾ।
ਵਾਈ, ਕਿਉਂ ਕਿਉਂ?
ਸੰਦੀਪ ਜੀ,
ਇਹ ਤਾਂ ਜੀ ਹੁਣ ਉਹ ਜਾਣਦਾ ਨਾ, ਉਹਨਾਂ ਦਾ ਇੰਟਰਨਲ ਮੈਟਰ ਹੈ, ਅਸੀਂ ਤਾਂ ਸਿਰਫ ਆਪਣਾ ਗ੍ਰੀਵੇਂਸ ਹੀ ਰੱਖ ਸਕਦੇ ਹਾਂ ਨਾ ਸਾਹਮਣੇ।
ਮਤਲਬ ਕੰਟਰੈਕਟਰ ਇੰਨਾ ਜ਼ਿਆਦਾ ਹਾਵੀ ਹੋ ਚੁੱਕਾ ਹੈ ਹੁਣ।
ਚੱਲ ਦਾਨਵ ਸਰ।
ਲੱਗਦਾ ਤਾਂ ਇੰਦਾ ਹੀ ਹੈ ਜੀ। ਇਨਫੈਕਟ ਇੱਕ ਵਾਰੀ I remember ਅਸੀਂ MLA ਸਾਹਿਬ ਦੇ ਘਰ ਸੀਗੇ, ਉਹਨਾਂ ਨੇ ਕੰਟਰੈਕਟਰ ਸਾਹਿਬ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਕਿ ਭਾਈ ਇੱਦਾਂ ਨਾ ਤੁਸੀਂ ਕਰੋ। ਉਹ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਸੀਗਾ। ਅਸੀਂ ਸੋਚੀ ਜਾਈਏ ਕਿ ਇਹ MLA ਸਾਹਿਬ ਦੀ ਗੱਲ ਨਹੀਂ ਸੁਣਦਾ। ਉਹ ਤਾਂ ਐ ਅੜਿਆ ਹੋਇਆ ਸੀ, ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਮੈਂ ਨਹੀਂ, ਐ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਅਦਰਵਾਈਜ਼ ਡੈਕੋਰਮ ਕਹਿੰਦਾ ਕਿ MLA ਸਾਹਿਬ ਨੇ ਕੋਈ ਕਿਹਾ, ਚਲੋ ਕੁਝ ਵੀ ਕਹਿਣਾ ਤੁਸੀਂ ਬਿਹਾਈਂਡ ਦਾ ਕਰਟਨ ਜੋ ਮਰਜ਼ੀ ਗੱਲ ਕਰ ਲਓ, ਐਟਲੀਸਟ ਪਬਲਿਕ ਸਾਹਮਣੇ ਬੈਠੀ ਹੈ ਉਸ ਵਕਤ ਤਾਂ ਨਹੀਂ, ਬਟ ਉਹਦੇ ਕੋਲ ਇੰਨੇ ਗਟਸ ਸੀਗੇ ਕਿ MLA ਸਾਹਿਬ ਦੇ ਸਾਹਮਣੇ ਨਾਲ ਸਵਾਲ ਜਵਾਬ ਕਰ ਰਹੇ ਸੀ।
ਤੁਹਾਡੇ ਸਾਹਮਣੇ ਕਦੀ ਉਹਦੇ ਤੇ ਕੋਈ ਵੀ ਜੁਰਮਾਨਾ ਕਾਰਪੋਰੇਸ਼ਨ ਅੱਜ ਤੱਕ ਕੁਝ ਨਹੀਂ ਲਗਾਇਆ, ਕਦੀ ਧਿਆਨ ਵੀ ਨਹੀਂ ਆਇਆ?
ਨਹੀਂ ਜੀ ਨਹੀਂ, ਸਾਡੇ ਨੌਲੇਜ 'ਚ ਕੋਈ ਨਹੀਂ ਆਇਆ।
ਤੇ ਕਾਰਪੋਰੇਸ਼ਨ ਦੇ ਅਧਿਕਾਰੀ ਮਿਲੇ ਹੋਏ ਇਹਨਾਂ ਦੇ ਨਾਲ?
ਪਤਾ ਨਹੀਂ, ਇਹ ਹੁਣ ਅਸੀਂ ਨਹੀਂ ਕਹਿ ਸਕਦੇ, ਲੇਕਿਨ ਹਾਂਜੀ ਜੁਰਮਾਨਾ ਕਾਰਪੋਰੇਸ਼ਨ ਤਾਂ ਕਹਿੰਦੀ ਹੈ ਲਗਾਇਆ, ਲੇਕਿਨ ਸਾਡੀ ਨੌਲੇਜ 'ਚ ਨਹੀਂ ਹੈ, ਸਾਨੂੰ ਨਹੀਂ ਪਤਾ।
ਕਿੰਨਾ ਲਾਇਆ ਕੁਝ ਨਹੀਂ ਪਤਾ ਹੈ।
ਬਸ 31 ਅਕਤੂਬਰ ਨੂੰ ਲਾਸਟ ਡੇ ਖਤਮ ਹੋ ਚੁੱਕਾ ਹੈ ਪਾਰਕਿੰਗ ਨਗਰ ਦਾ। ਇਹ ਸਾਲ ਦਾ ਆਲਰੇਡੀ ਵੈਸੇ ਐਕਸਟੈਂਡ ਕੀਤੀ ਹੋਈ ਹੈ ਨਗਰ ਨਿਗਮ ਨੇ, ਤੁਹਾਨੂੰ ਪਤਾ ਇਸ ਚੀਜ਼ ਦਾ?
ਸਾਨੂੰ ਤਾਂ ਇੰਨਾ ਪਤਾ ਲੱਗਿਆ ਸੀ ਜੀ, ਅਸੀਂ ਸਪਟੈਂਬਰ ਦੇ ਮਹੀਨੇ 'ਚ ਉਹਨਾਂ ਕੋਲ ਗਏ ਸੀਗੇ ਕਿ ਹਾਂਜੀ ਇਹਨੂੰ ਜੀ ਬੰਦ ਕੀਤਾ ਜਾਵੇ, ਸਾਡੇ ਵਾਸਤੇ ਬੜਾ ਔਖਾ ਹੈ।
ਅੱਛਾ ਜੀ।
ਉਹਨਾਂ ਨੇ ਕਿਹਾ ਸੀ ਅਕਤੂਬਰ ਦੀ ਪਤਾ ਨਹੀਂ ਕਿਹੜੀ ਡੇਟ ਤੱਕ ਸ਼ਾਇਦ ਵੈਲਿਡ ਹੈਗਾ, ਮੈਂ ਤਰੀਕ ਕੱਢ ਲੈਂਦਾ ਹੈਗਾ, ਤਾਂ ਉਸ ਤੋਂ ਬਾਅਦ ਪਾਰਕਿੰਗ ਅਸੀਂ ਬੰਦ ਕਰਾ ਦਾਂਗੇ।
ਇਹ ਲਾਸਟ 31 ਅਕਤੂਬਰ 2023 ਨੂੰ ਖਤਮ ਹੋ ਚੁੱਕਾ ਹੈ, ਫਿਰ ਇਲੈਕਸ਼ਨ ਕਰਕੇ ਇਹਨੂੰ ਐਕਸਟੈਂਡ ਕੀਤਾ ਗਿਆ ਸੀ ਵੈਸੇ।
ਹੁਣ ਸਰ ਹੁਣ ਇਹ ਤਾਂ ਇਹਨਾਂ ਦਾ ਇੰਟਰਨਲ ਅਗੇਨ ਹੈ ਨਾ ਜੀ, ਹੁਣ ਤੁਸੀਂ ਹੋ, ਤੁਹਾਨੂੰ ਜ਼ਿਆਦਾ ਪਤਾ ਹੈ।
ਨਹੀਂ ਨਹੀਂ, ਠੀਕ।
ਕਿਉਂ ਜੀ ਵਿਜੇ ਜੀ?